Hallelujah. Thank you, Jesus. Thank you, Jesus. Thank you, Jesus. ਧੰਨਵਾਦ, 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 ਧੰਨਵਾਦ ਸਾਮਰਥੀ ਪਰਮੇਸ਼ਰ। Thank you, Jesus. Thank you, Jesus. Thank you, Jesus. Thank you, Jesus. ਐ ਸਾਮਰਥੀ ਪਰਮੇਸ਼ਰ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। ਰਿਬੋਰੋ ਸ਼ੇਖੇ ਥੇਨੇਲੇ ਰੇ ਬੇਰੇ ਸ਼ੇਖੇ ਥੇਨੇਲੇ ਰੇ ਬੇਰੇ ਸ਼ੇਖੇ ਥੇਨੇਲੇ ਰੇ ਬੇਰੇ ਸ਼ੇਖੇ ਥੇਨੇਲੇ ਰੇ ਬੇਰੇ। ਧੰਨਵਾਦ, ਧੰਨਵਾਦ, ਧੰਨਵਾਦ। ਗੁੱਡ ਮਾਰਨਿੰਗ ਹੋਲੀ ਸਪਿਰਿਟ। ਪਵਿੱਤਰ ਆਤਮਾ, ਤੁਹਾਡਾ ਸਵਾਗਤ ਕਰਦੇ ਹਾਂ। ਪਵਿੱਤਰ ਆਤਮਾ, ਤੁਹਾਨੂੰ ਪੁਕਾਰਦੇ ਹਾਂ। ਪਵਿੱਤਰ ਆਤਮਾ, ਦਿਲ ਦੀਆਂ ਗਹਿਰਾਈਆਂ ਤੋਂ ਪਰਮੇਸ਼ਰ ਖੁਦਾਵੰਦ ਤੇਰੇ ਨਾਮ ਦੀ ਸਤੁਤੀ ਕਰਦੇ ਹਾਂ, ਤੇਰੇ ਨਾਮ ਦਾ ਹੀ ਧੰਨਵਾਦ ਕਰਦੇ ਪਿਤਾ, ਤੇਰੇ ਨਾਮ ਨੂੰ ਉੱਚਾ ਕਰਦੇ ਹਾਂ ਪਰਮੇਸ਼ਰ, ਤੇਰੇ ਨਾਮ ਦੀ ਤਾਰੀਫ ਕਰਦੇ ਹਾਂ ਪਿਤਾ, ਕਿਉਂਕਿ ਤੂੰ ਹੀ ਮਹਿਮਾ, ਵਡਿਆਈ, ਉਸਤਤ ਦੇ ਯੋਗ ਪਰਮੇਸ਼ਰ ਆ, ਕਿਉਂਕਿ ਤੇਰੇ ਵਚਨ ਦੇ ਵਿੱਚ ਲਿਖਿਆ, ਜਿੱਥੇ ਤੇਰਾ ਆਤਮਾ ਉੱਥੇ ਆਜ਼ਾਦੀ ਆ ਪਰਮੇਸ਼ਰ। ਸੋ ਜਿੰਨੇ ਜਨ ਅੱਜ ਤੇਰੀ ਪ੍ਰੈਜ਼ੈਂਸ ਦੇ ਨਾਲ ਜੁੜ ਚੁੱਕੇ, ਅੱਜ ਦੀ ਇਸ ਪ੍ਰਾਰਥਨਾ ਨੂੰ ਸੁਣ ਰਿਹਾ ਪਰਮੇਸ਼ਰ, ਮੇਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਤੇਰਾ ਆਤਮਾ ਖੁਦਾਵੰਦ ਇੱਕ ਇੱਕ ਜਨ ਨੂੰ ਆਜ਼ਾਦ ਕਰੇ, ਤੇਰਾ ਆਤਮਾ ਇੱਕ ਇੱਕ ਜਨ ਦੇ ਉੱਤੇ ਕਾਰਿਆ ਕਰੇ ਪਰਮੇਸ਼ਰ, ਤੇਰੇ ਵੱਡੇ ਅਚੰਭੇ ਅਚਰਜ ਕੰਮ ਇਹਨਾਂ ਦੇ ਜੀਵਨਾਂ ਤੇ ਪ੍ਰਗਟ ਹੋਣ ਪਰਮੇਸ਼ਰ। ਤੇਰਾ ਆਤਮਾ ਇਹਨਾਂ ਨੂੰ ਛੁਟਕਾਰਾ ਦੇਵੇ ਪਰਮੇਸ਼ਰ, ਇਹਨਾਂ ਨੂੰ ਆਜ਼ਾਦ ਕਰੇ ਇਹਨਾਂ ਦੀ ਲਾਈਫ ਦੇ ਹਰ ਹਿੱਸੇ ਤੇ ਜਿੱਥੇ ਇਹਨਾਂ ਨੂੰ ਛੁਟਕਾਰੇ ਦੀ ਜ਼ਰੂਰਤ ਆ ਖੁਦਾਵੰਦ। ਮੇਰੀ ਪ੍ਰਾਰਥਨਾ ਪਰਮੇਸ਼ਰ, ਅੱਜ ਤੇਰਾ ਆਤਮਾ ਇਹਨਾਂ ਨੂੰ ਭਰਪੂਰ ਕਰੇ ਖੁਦਾਵੰਦ। ਅੱਜ ਤੇਰਾ ਆਤਮਾ ਇਹਨਾਂ ਨੂੰ ਈਸ਼ਵਰੀ ਬੁੱਧੀ ਦੇਵੇ ਪਰਮੇਸ਼ਰ, ਵਿਜ਼ਡਮ ਦੇਵੇ ਖੁਦਾਵੰਦ ਖੁਦਾ। ਅੱਜ ਤੇਰਾ ਆਤਮਾ ਖੁਦਾਵੰਦ ਇਹਨੂੰ ਇਹਨਾਂ ਨੂੰ ਤੇਰੀ ਦਇਆ ਦੇ ਹੇਠ ਲੈ ਆਵੇ ਪਰਮੇਸ਼ਰ। ਅੱਜ ਤੇਰਾ ਆਤਮਾ ਇਹਨਾਂ ਤੇ ਉਤਰੇ, ਜ਼ੋਰ ਔਰ ਸਾਮਰਥ ਇਹਨਾਂ ਨੂੰ ਬਖਸ਼ੇ, ਕਮਜ਼ੋਰਾਂ ਨੂੰ ਖੁਦਾਵੰਦ ਬਲਵਾਨ ਬਣਾ ਦੇਵੇ। ਅੱਜ ਤੇਰਾ ਆਤਮਾ ਨਿਰਬੁੱਧਾਂ ਨੂੰ ਬੁੱਧੀਮਾਨ ਬਣਾ ਦੇਵੇ ਪਰਮੇਸ਼ਰ। ਅੱਜ ਤੇਰਾ ਆਤਮਾ ਡਿੱਗੇ ਹੋਇਆਂ ਨੂੰ ਚੁੱਕੇ ਪਰਮੇਸ਼ਰ। ਅੱਜ ਤੇਰਾ ਆਤਮਾ ਖੁਦਾਵੰਦ ਲੜਖੜਾਉਣ ਵਾਲਿਆਂ ਨੂੰ ਸੰਭਾਲੇ ਪਰਮੇਸ਼ਰ। ਅੱਜ ਤੇਰਾ ਆਤਮਾ ਇਹਨਾਂ ਨੂੰ ਹਰ ਕੰਫਿਊਜ਼ਨਸ ਤੋਂ ਦੂਰ ਕਰੇ ਪਰਮੇਸ਼ਰ। ਅੱਜ ਤੇਰਾ ਆਤਮਾ ਇਹਨਾਂ ਨੂੰ ਉੱਚਾ ਕਰੇ ਪਰਮੇਸ਼ਰ। ਸੋ ਸਭ ਜਨ ਆਪਣੇ ਹੋਠਾਂ ਨੂੰ ਖੋਲਦਿਆਂ ਹੋਇਆਂ ਜੀਵਿਤ ਪਰਮੇਸ਼ਰ ਦੀ ਜੀਵਿਤ ਪ੍ਰੈਜ਼ੈਂਸ ਦੇ ਵਿੱਚ ਖੁਦਾਵੰਦ ਦਾ ਧੰਨਵਾਦ ਕਰਦਿਆਂ ਹੋਇਆਂ, ਤਾਰੀਫ ਕਰਦਿਆਂ, ਉਹਦੇ ਭਲੇ ਕੰਮਾਂ ਨੂੰ ਯਾਦ ਕਰਦਿਆਂ ਹੋਇਆਂ ਉਹਦਾ ਧੰਨਵਾਦ ਕਰਦਿਆਂ ਹਾਂ, ਕਹਿੰਦੇ ਹਾਂ ਕਿ ਪਰਮੇਸ਼ਰ ਖੁਦਾਵੰਦ, ਅੱਜ ਦੀ ਸਵੇਰ ਦੇ ਲਈ ਮੈਂ ਤੇਰਾ ਧੰਨਵਾਦ ਕਰਦਾ। ਮੈਂ ਅੰਮ੍ਰਿਤ ਵੇਲੇ ਤਿਆਰੀ ਕਰਕੇ ਮੈਂ ਤੇਰੀ ਉਡੀਕ ਵਿੱਚ ਹਾਂ ਸਾਮਰਥੀ ਪਰਮੇਸ਼ਰ।
ਔਰ ਖੁਦਾਵੰਦ ਯਹੋਵਾ, ਮੈਂ ਤੇਰੇ ਨਾਮ ਨੂੰ ਜਲਾਲ ਦੇਣ ਦੇ ਲਈ ਤਿਆਰ ਹਾਂ, ਮੈਂ ਤੇਰੀ ਮਹਿਮਾ ਕਰਨ ਦੇ ਲਈ ਤਿਆਰ ਹਾਂ ਪਰਮੇਸ਼ਰ। ਖੁਦਾਵੰਦ ਨੂੰ ਕਹੋ ਕਿ ਪਰਮੇਸ਼ਰ, ਮੈਂ ਆਪਣੇ ਘੁੱਟਨਿਆਂ ਦੇ ਬਲ ਆ ਕੇ ਪਰਮੇਸ਼ਰ ਆਪਣੇ ਹੱਥਾਂ ਨੂੰ ਤੇਰੀ ਵੱਲ ਉਠਾ ਕੇ ਪਿਤਾ, ਜੋ ਤੂੰ ਹੀ ਮਹਿਮਾ, ਵਡਿਆਈ, ਉਸਤਤ ਔਰ ਤਾਰੀਫ ਦੇ ਯੋਗ ਪਰਮੇਸ਼ਰ ਹੈ ਖੁਦਾਵੰਦ, ਮੈਂ ਤੈਨੂੰ ਹੀ ਦਿੰਨਾ ਵਾਂ, ਦਿੰਨੀ ਆ ਪਰਮੇਸ਼ਰ, ਤੇਰੀ ਮਹਿਮਾ ਤੈਨੂੰ ਹੀ ਮਿਲੇ ਸਾਮਰਥੀ ਪਰਮੇਸ਼ਰ। ਜਿੰਨੇ ਭਲਾਈ ਦੇ ਕੰਮ ਤੂੰ ਮੇਰੇ ਜੀਵਨ ਦੇ ਉੱਤੇ ਕੀਤੇ ਆ ਪਰਮੇਸ਼ਰ, ਜੋ ਦਇਆ ਤੂੰ ਮੈਨੂੰ ਦਿਖਾਈ ਆ ਪਰਮੇਸ਼ਰ, ਤੇਰੇ ਪਿਆਰ ਜਿਹਾ ਮੈਂ ਕਿਤੋਂ ਪਿਆਰ ਨਹੀਂ ਪਾਇਆ ਪਰਮੇਸ਼ਰ। ਖੁਦਾਵੰਦ, ਤੇਰੇ ਇਸ ਪਿਆਰ ਦੇ ਲਈ, ਤੇਰੇ ਇਸ ਅਨੁਗ੍ਰਹਿ ਦੇ ਲਈ, ਤੇਰੇ ਇਕਲੌਤੇ ਪੁੱਤਰ ਦੇ ਲਈ, ਤੇਰੇ ਪਵਿੱਤਰ ਆਤਮਾ ਦੇ ਲਈ ਖੁਦਾਵੰਦ, ਤੇਰੇ ਦਾਨਾਂ ਤੇ ਵਰਦਾਨਾਂ ਦੇ ਲਈ ਪਿਤਾ ਖੁਦਾਵੰਦ, ਜੋ ਤੂੰ ਮੈਨੂੰ ਰੂੜੀ ਤੋਂ ਚੱਕ ਕੇ ਪਤਵੰਤਾ ਵਿੱਚ ਬਿਠਾਇਆ, ਤੂੰ ਮੈਨੂੰ ਸੁਖਦਾਇਕ ਪਾਣੀਆਂ ਕੋਲ ਲੈ ਗਿਆ ਪਰਮੇਸ਼ਰ। ਖੁਦਾਵੰਦ, ਸੱਚਮੁੱਚ ਤੂੰ ਮੇਰੇ ਜ਼ਖਮਾਂ ਦੇ ਉੱਤੇ ਪਰਮੇਸ਼ਰ ਖੁਦਾਵੰਦ ਪੱਟੀ ਬੰਨੀ ਪਰਮੇਸ਼ਰ, ਤੂੰ ਮੇਰੇ ਟੁੱਟੇ ਦਿਲ ਨੂੰ ਜੋੜਿਆ ਪਰਮੇਸ਼ਰ, ਤੂੰ ਮੈਨੂੰ ਫਿਰ ਤੋਂ ਸਥਿਰ ਤੇ ਸਿੱਧ ਕੀਤਾ ਪਰਮੇਸ਼ਰ, ਤੂੰ ਮੇਰੇ ਪਾਪਾਂ ਤੋਂ ਮੈਨੂੰ ਧੋਤਾ, ਮੈਨੂੰ ਪਾਕ ਤੇ ਸਾਫ਼ ਕੀਤਾ ਪਰਮੇਸ਼ਰ, ਤੂੰ ਮੈਨੂੰ ਆਪਣੇ ਯੋਗ, ਆਪਣੇ ਲਾਇਕ ਬਣਾਇਆ ਪਰਮੇਸ਼ਰ, ਤੂੰ ਮੈਨੂੰ ਇਸ ਯੋਗ ਸਮਝਿਆ ਪਿਤਾ ਕਿ ਮੈਂ ਤੇਰੀ ਪ੍ਰੈਜ਼ੈਂਸ ਦੇ ਵਿੱਚ ਆ ਸਕਾਂ ਪਰਮੇਸ਼ਰ। ਖੁਦਾਵੰਦ, ਮੈਂ ਤੇਰਾ ਧੰਨਵਾਦ ਕਰਦਾ, ਧੰਨਵਾਦ ਕਰਦੀ। ਸਭ ਜਨ ਕਹੋ ਕਿ ਪਰਮੇਸ਼ਰ thank you Jesus, thank you Jesus, thank you Jesus. ਪਿਤਾ, ਜੋ ਤੂੰ ਮੈਨੂੰ ਇੱਕ ਗ੍ਰੇਸ ਦਿੰਨਾ ਕਿ ਮੈਂ ਹਰ ਵਕਤ ਤੇਰਾ ਧੰਨਵਾਦ ਕਰ ਸਕਾਂ, ਹਰ ਹਾਲਾਤ ਵਿੱਚ ਮੈਂ ਤੇਰਾ ਧੰਨਵਾਦ ਕਰ ਸਕਾਂ। ਤੂੰ ਆਪਣੀ ਹਜ਼ੂਰੀ ਵਿੱਚ ਮੈਨੂੰ ਲੈ ਕੇ ਆਉਣਾ, ਇਹਨਾਂ ਪ੍ਰਾਰਥਨਾਵਾਂ ਦੇ ਨਾਲ ਤੂੰ ਮੈਨੂੰ ਜੋੜਦਾ ਪਰਮੇਸ਼ਰ। ਖੁਦਾਵੰਦ, ਤੂੰ ਮੈਨੂੰ ਇੱਕ ਬੈਸਟ ਸੀਡ ਬੋਣ ਦਾ ਪਿਤਾ ਇਹ ਮੌਕਾ ਦਿੰਨਾ ਪਰਮੇਸ਼ਰ, ਤੂੰ ਮੈਨੂੰ ਆਪਣੇ ਘਰ ਦੇ ਵਿੱਚ ਖੁਦਾਵੰਦ ਲੈ ਕੇ ਜਾਂਦਾ ਪਰਮੇਸ਼ਰ। ਤੇਰੇ ਵਾਅਦੇ ਦੇ ਅਨੁਸਾਰ ਤੂੰ ਮੈਨੂੰ ਇੱਕ ਗ੍ਰੇਸ ਦਿੰਨਾ ਕਿ ਮੈਂ ਛੇ ਦਿਨ ਕੰਮ ਕਰਕੇ ਸੱਤਵੇਂ ਦਿਨ ਤੇਰੇ ਘਰ ਦੇ ਵਿੱਚ ਜਾਣਾ ਪਿਤਾ। ਮੈਂ ਤੇਰਾ ਧੰਨਵਾਦ ਕਰਦਾ ਪਰਮੇਸ਼ਰ, ਧੰਨਵਾਦ ਕਰਦੀ ਸਾਮਰਥੀ ਖੁਦਾਵੰਦ ਖੁਦਾ। ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ। ਧੰਨਵਾਦ ਕਰਦੇ ਹਾਂ ਕਿ ਪਰਮੇਸ਼ਰ ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਕਿਉਂਕਿ ਜਿੰਨੇ ਧੰਨਵਾਦ ਦਿੰਦੇ ਆ ਪਰਮੇਸ਼ਰ ਨੂੰ, ਜਿੰਨੇ ਸ਼ੁਕਰਗੁਜ਼ਾਰੀ ਕਰਦੇ ਆ ਪਰਮੇਸ਼ਰ ਦੀ ਹਰ ਹਾਲਾਤ ਦੇ ਵਿੱਚ, ਚਾਹੇ ਉਹ ਦੁੱਖ ਵਿੱਚ ਆ, ਸੁੱਖ ਵਿੱਚ ਆ, ਤੰਗੀ ਵਿੱਚ ਆ, ਮੁਸੀਬਤ ਵਿੱਚ ਆ, ਚੰਗਿਆਈ ਵਿੱਚ ਆ, ਬਿਮਾਰੀ ਵਿੱਚ ਆ, ਜਕੜੇ ਆ, ਆਜ਼ਾਦ ਆ, ਅਗਰ ਤੁਸੀਂ ਉਹਨੂੰ ਹਰ ਹਾਲਾਤ 'ਚ ਧੰਨਵਾਦ ਦੇਣਾ ਜਾਣਦੇ ਆ ਤੇ ਪਰਮੇਸ਼ਰ ਅੰਸ਼ ਅੰਸ਼ ਕਰਕੇ ਤੁਹਾਨੂੰ ਫਲਵੰਤ ਕਰਨ ਦੀ ਸਾਮਰਥ ਰੱਖਦਾ ਵਾ। ਉਹ ਤੁਹਾਡੇ ਹਾਲਾਤਾਂ ਨੂੰ, ਤੁਹਾਡੇ ਘਰਾਣਿਆਂ ਨੂੰ, ਤੁਹਾਡੇ ਬੱਚਿਆਂ ਨੂੰ, ਤੁਹਾਡੇ ਫਾਈਨਲ ਸਿਚੁਏਸ਼ਨਸ ਨੂੰ, ਤੁਹਾਡੀਆਂ ਜੌਬਸ ਨੂੰ, ਤੁਹਾਡੇ ਜੌਬਸ ਦੇ ਅਗਲੇ ਲੈਵਲ ਨੂੰ, ਬੈਸਟ ਲੈਵਲ ਨੂੰ ਦੇਣ ਦੀ ਸਾਮਰਥ ਰੱਖਦਾ ਵਾ। ਸੋ ਪਰਮੇਸ਼ਰ ਦਾ ਹਰ ਵਕਤ, ਹਰ ਦਿਨ, ਹਰ ਰੋਜ਼, ਹਰ ਪਲ ਉਹਦਾ ਧੰਨਵਾਦ ਕਰਦੇ ਜਾਓ ਔਰ ਆਪਣੀਆਂ ਅੱਖਾਂ ਉਸ ਪਰਮੇਸ਼ਰ ਦੀ ਵੱਲ ਲਗਾਓ ਜੋ ਧਰਤੀ ਤੇ ਆਕਾਸ਼ ਦਾ ਕਰਤਾ, ਜਿਸ ਨੇ ਇਸ ਧਰਤੀ ਤੇ ਆਕਾਸ਼ ਨੂੰ ਬਣਾ ਦਿੱਤਾ। ਉਹਨੇ ਕਿਹਾ, ਮੈਂ ਤੇਰੇ ਅੰਦਰ ਬਾਹਰ ਆਉਣ ਜਾਣ ਦੀ ਰਖਵਾਲੀ ਕਰਾਂਗਾ। ਉਹਨੇ ਕਿਹਾ, ਮੈਂ ਤੈਨੂੰ ਹਰ ਬਿਪਤਾ ਵਿੱਚੋਂ ਕੱਢ ਲਵਾਂਗਾ, ਮੈਂ ਤੇਰੀ ਹਰ ਤੰਗੀ ਤੋਂ ਤੈਨੂੰ ਦੂਰ ਕਰ ਦਵਾਂਗਾ, ਮੈਂ ਸੁੱਖ ਦੇ ਦਿਨਾਂ ਨੂੰ ਤੇਰੇ ਜ਼ਿੰਦਗੀ ਵਿੱਚ ਰਿਲੀਜ਼ ਕਰਾਂਗਾ, ਕਿਉਂਕਿ ਉਹਦੀ ਹਜ਼ੂਰੀ ਵਿੱਚ ਹੀ ਆਨੰਦ ਦੀ ਭਰਪੂਰੀ ਆ। ਉਹਨੇ ਕਿਹਾ, ਮੈਂ ਤੈਨੂੰ ਫਲਦਾਰ ਬਣਾ ਦਵਾਂਗਾ, ਮੈਂ ਤੈਨੂੰ ਇੱਕ ਨਵਾਂ ਇਨਸਾਨ ਬਣਾ ਦੇਵਾਂਗਾ, ਮੈਂ ਤੇਰੇ ਚੋਂ ਪੱਥਰ ਦਾ ਦਿਲ ਕੱਢ ਕੇ ਮਾਂਸ ਦਾ ਦਿਲ ਦੇ, ਦੇ ਦਵਾਂਗਾ। ਉਹਨੇ ਕਿਹਾ, ਮੈਂ ਤੇਰੀਆਂ ਸੋਚਾਂ ਨੂੰ ਪਵਿੱਤਰ ਕਰ ਦਵਾਂਗਾ। ਉਹਨੇ ਕਿਹਾ, ਅਗਰ ਤੂੰ ਵਫਾਦਾਰ ਆ, ਤੂੰ ਮੇਰੇ ਨਾਲ ਆਪਣੇ ਪਿਆਰ ਨੂੰ ਬਣਾਈ ਰੱਖੇਗਾ, ਤਾਂ ਉਹਨੇ ਕਿਹਾ, ਮੈਂ ਤੈਨੂੰ ਉੱਚੀਆਂ ਸਥਾਨਾਂ ਵਿੱਚ ਲੈ ਜਾਵਾਂਗਾ, ਮੈਂ ਤੇਰੇ ਹੱਥਾਂ ਨੂੰ ਯੁੱਧ ਕਰਨਾ ਸਿਖਾਵਾਂਗਾ, ਮੈਂ ਤੇਰੇ ਪੈਰਾਂ ਨੂੰ ਹਿਰਨੀ ਦੇ ਪੈਰਾਂ ਜਿਹਾ ਬਣਾ ਦੇਵਾਂਗਾ। ਔਰ ਮੇਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਚ ਖੁਦਾਵੰਦ, ਅੱਜ ਲੋਕ ਖੁਦਾਵੰਦ ਜਿੰਨੇ ਤੇਰੀ ਪ੍ਰੈਜ਼ੈਂਸ ਦੇ ਵਿੱਚ ਜੁੜ ਚੁੱਕੇ ਆ, ਖੁਦਾਵੰਦ ਤੇਰੀ ਸਾਮਰਥ ਇਹਨਾਂ ਨੂੰ ਟੱਚ ਕਰੇ, ਤੇਰਾ ਆਤਮਾ ਇਹਨਾਂ ਨੂੰ ਛੂ ਲਵੇ ਖੁਦਾਵੰਦ, ਤੇਰੇ ਖੰਭਾਂ ਦੀ ਹੇਠ ਪਿਤਾ ਪਨਾਹ ਲੈਣ ਪਰਮੇਸ਼ਰ। ਅੱਜ ਖੁਦਾਵੰਦ ਇਹਨਾਂ ਦੇ ਸਾਰੇ ਵੈਰੀਆਂ ਤੋਂ ਇਹਨਾਂ ਨੂੰ ਛੁਟਕਾਰਾ ਦੇ ਦੇ ਪਿਤਾ, ਇਹਨਾਂ ਦੇ ਸਾਰੇ ਰੋਗ, ਇਹਨਾਂ ਚੋਂ ਸਾਰੀਆਂ ਬਦੀਆਂ ਨੂੰ ਕੱਢ ਦੇ ਪਰਮੇਸ਼ਰ। ਔਰ ਯਹੋਵਾ ਪਰਮੇਸ਼ਰ, ਜਿਸ ਤਰ੍ਹਾਂ ਤੂੰ ਇਜ਼ਰਾਈਲੀਆਂ ਦੀ ਵੱਲ ਆਪਣੇ ਕੰਨ ਨੂੰ ਝੁਕਾਇਆ ਪਰਮੇਸ਼ਰ, ਔਰ ਖੁਦਾਵੰਦ ਤੂੰ ਉਹਨਾਂ ਨੂੰ ਛੁਟਕਾਰਾ ਦਿੱਤਾ, ਲਾਲ ਸਮੁੰਦਰ ਨੂੰ ਦੋ ਹਿੱਸਿਆਂ ਵਿੱਚ ਕਰਕੇ ਪਰਮੇਸ਼ਰ ਤੂੰ ਉਹਨਾਂ ਨੂੰ ਕੱਢ ਲੈ ਗਿਆ ਪਰਮੇਸ਼ਰ। ਖੁਦਾਵੰਦ ਤੂੰ ਚੌਥੇ ਦਿਨ ਦੇ ਮੁਰਦਾ ਲਾਜ਼ਰ ਨੂੰ ਕਬਰ ਵਿੱਚੋਂ ਕੱਢ ਲਿਆਂਦਾ ਪਿਤਾ। ਔਰ ਮੇਰੀ ਪ੍ਰਾਰਥਨਾ ਯੀਸ਼ੂ ਮਸੀਹ ਦੇ ਨਾਮ ਵਿੱਚ ਖੁਦਾਵੰਦ, ਅੱਜ ਤੇਰਾ ਆਤਮਾ ਇਹਨਾਂ ਦੀਆਂ ਮੁਰਦਾ ਚੀਜ਼ਾਂ ਨੂੰ ਜੀ ਉਠਾਵੇ ਪਰਮੇਸ਼ਰ। ਅੱਜ ਤੇਰਾ ਆਤਮਾ ਇਹਨਾਂ ਦੇ ਮੁਰਦਾ ਹਾਲਾਤਾਂ ਨੂੰ ਜੀ ਉਠਾਵੇ, ਮੁਰਦਾ ਅੰਗਾਂ ਨੂੰ ਜੀ ਉਠਾਵੇ, ਮੁਰਦਾ ਰਿਲੇਸ਼ਨਸ਼ਿਪ ਇਹਨਾਂ ਦੇ ਜੀ ਉੱਠਣ ਪਰਮੇਸ਼ਰ। ਐ ਖੁਦਾਵੰਦ, ਤੇਰਾ ਤੇਰਾ ਆਨੰਦ ਹੀ ਸਾਡਾ ਬਲ ਆ ਪਰਮੇਸ਼ਰ। ਅੱਜ ਤੇਰਾ ਬਲ ਇਹਨਾਂ ਵਿੱਚ ਐਂਟਰ ਕਰੇ, ਕਮਜ਼ੋਰੀਆਂ, ਡਰ, ਖੌਫ ਇਹਨਾਂ ਨੂੰ ਛੱਡ ਕੇ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਪਿਤਾ। ਔਰ ਅੱਜ ਦਾ ਤੇਰਾ ਵਚਨ ਇਹਨਾਂ ਦੇ ਜੀਵਨਾਂ ਉੱਤੇ ਕਾਰਿਆ ਕਰੇ ਪਰਮੇਸ਼ਰ। ਸੋ ਸਭ ਜਨ ਧੰਨਵਾਦ ਔਰ ਸ਼ੁਕਰਗੁਜ਼ਾਰੀ ਦੇ ਨਾਲ ਪਰਮੇਸ਼ਰ ਦੀ ਅੱਜ ਦੇ ਦਿਨ ਨੂੰ ਸ਼ੁਰੂ ਕਰੋ, ਅੱਜ ਦੇ ਵਚਨ ਨੂੰ ਰਿਸੀਵ ਕਰੋ। ਕਹੋ ਕਿ ਪਰਮੇਸ਼ਰ ਖੁਦਾਵੰਦ, ਮੈਂ ਤੇਰਾ ਧੰਨਵਾਦ ਕਰਦਾ ਕਿ ਅੱਜ ਦਾ ਤੇਰਾ ਵਚਨ ਮੇਰੇ ਜੀਵਨ 'ਚ ਸੌ ਗੁਣਾ ਫਲ ਲੈ ਕੇ ਆਵੇ। ਹਰ ਇੱਕ ਅੰਧਕਾਰ ਦੀ ਸ਼ੈਤਾਨੀ ਤਾਕਤ ਜੋ ਮੇਰੇ ਫਲਾਂ ਨੂੰ ਚੁਰਾਉਣਾ ਚਾਹਵੇ, ਉਸ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ ਪਰਮੇਸ਼ਰ। ਔਰ ਖੁਦਾਵੰਦ ਅੱਜ ਆਪਣੇ ਵਚਨ ਨੂੰ ਭੇਜ ਕੇ ਮੈਨੂੰ ਚੰਗਿਆ ਕਰਾਉਣ ਵਾਲੀਆਂ ਸਾਰੀਆਂ ਤਬਾਹੀਆਂ ਤੋਂ ਬਚਾ ਦੇ ਪਰਮੇਸ਼ਰ। ਅੱਜ ਦਾ ਤੇਰਾ ਵਚਨ ਪਰਮੇਸ਼ਰ ਮੈਨੂੰ ਛੁਟਕਾਰਾ ਦੇਵੇ, ਮੈਨੂੰ ਅਗਲੇ ਲੈਵਲ ਤੇ ਲੈ ਕੇ ਜਾਵੇ। ਔਰ ਮੈਂ ਵਿਸ਼ਵਾਸ ਕਰਦਾ ਪਰਮੇਸ਼ਰ ਕਿ ਅੱਜ ਦੇ ਵਚਨ ਦੇ ਦੁਆਰਾ ਤੂੰ ਮੇਰੇ ਨਾਲ ਗੱਲ ਕਰੇਂਗਾ ਪਰਮੇਸ਼ਰ। ਅੱਜ ਦੇ ਵਚਨ ਦੇ ਦੁਆਰਾ ਤੂੰ ਮੇਰੇ ਸਾਰੇ ਕੰਫਿਊਜ਼ਨ ਖਤਮ ਕਰੇਂਗਾ। ਜੋ ਜੋ ਗੱਲਾਂ ਸ਼ੈਤਾਨ ਮੇਰੇ ਮਨ ਚ ਪਾਈਆਂ ਪਰਮੇਸ਼ਰ, ਖੁਦਾਵੰਦ ਮੈਨੂੰ ਕੰਫਿਊਜ਼ ਕੀਤਾ ਪਰਮੇਸ਼ਰ, ਅੱਜ ਤੂੰ ਉਹਨਾਂ ਸਾਰੇ ਬੰਧਨਾਂ ਨੂੰ ਤੋੜ ਕੇ ਪਰਮੇਸ਼ਰ ਤੂੰ ਮੇਰੇ ਨਾਲ ਗੱਲ ਕਰੇਂਗਾ ਔਰ ਮੇਰੇ ਮੇਰੀਆਂ ਸੋਚਾਂ ਨੂੰ ਸਿੱਧਾ ਕਰ ਦੇਵੇਂਗਾ, ਮੇਰੇ ਬੰਦ ਮਾਰਗਾਂ ਨੂੰ ਤੂੰ ਖੋਲ ਦੇਵੇਂਗਾ ਪਰਮੇਸ਼ਰ। ਔਰ ਖੁਦਾਵੰਦ ਮੇਰੀ ਪ੍ਰਾਰਥਨਾ ਜਿੰਨੇ ਜਨ ਅੱਜ ਤੇਰੇ ਵਚਨ ਨੂੰ ਸੁਣਨ, ਏ ਯਹੋਵਾ ਅੱਜ ਤੇਰੀ ਸਾਮਰਥ ਇਹਨਾਂ ਨੂੰ ਟੱਚ ਕਰੇ, ਤੇਰੀ ਬੁੱਧੀ ਇਹਨਾਂ ਦੇ ਜੀਵਨ 'ਚ ਐਂਟਰ ਕਰੇ, ਤੇਰਾ ਗ੍ਰੇਸ ਇਹਨਾਂ ਦੇ ਜੀਵਨ ਦੇ ਵਿੱਚ ਐਂਟਰ ਕਰੇ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਦੇ ਵਿੱਚ।
ਆਮੀਨ, ਆਮੀਨ। ਹੇ ਯਹੋਵਾ, ਮੇਰਾ ਦਿਲ ਹੰਕਾਰੀ ਨਹੀਂ, ਨਾ ਮੇਰੀਆਂ ਅੱਖਾਂ ਘੁਮੰਡ ਦੀਆਂ ਹਨ, ਅਤੇ ਜਿਹੜੀਆਂ ਗੱਲਾਂ ਮੇਰੇ ਲਈ ਵੱਡੀਆਂ ਤੇ ਅਚਰਜ ਸਨ, ਮੈਂ ਉਹਨਾਂ ਵਿੱਚ ਦਖਲ ਨਹੀਂ ਦਿੰਦਾ। ਨਿਸੰਗ ਮੈਂ ਆਪਣੀ ਜਾਨ ਨੂੰ ਠੰਡਾ ਤੇ ਚੁੱਪ ਕਰਾ ਲਿਆ ਹੈ, ਜਿਵੇਂ ਦੁੱਧ ਛੁਡਾਇਆ ਹੋਇਆ ਬਾਲਕ ਆਪਣੀ ਮਾਂ ਨਾਲ ਹੈ। ਹਾਂ, ਦੁੱਧ ਛੁਡਾਏ ਹੋਏ ਬਾਲਕ ਵਾਂਗੂ ਮੇਰੀ ਜਾਨ ਮੇਰੇ ਅੰਦਰ ਹੈ। ਹੇ ਇਜ਼ਰਾਈਲ, ਯਹੋਵਾ ਉੱਤੇ ਆਸ ਰੱਖ, ਹੁਣ ਤੋਂ ਲੈ ਕੇ ਸਦੀਪ ਕਾਲ ਤਾਈਂ। ਸਭ ਬੋਲੋ ਆਮੀਨ, ਆਮੀਨ। Thank you Jesus. ਸਾਮਰਥੀ ਪਰਮੇਸ਼ਰ ਖੁਦਾਵੰਦ ਯਹੋਵਾ ਪਰਮੇਸ਼ਰ, ਅੱਜ ਦਾ ਵਚਨ ਤੇਰੇ ਲੋਕਾਂ ਦੀਆਂ ਜੀਵਨਾਂ 'ਚ ਪਰਮੇਸ਼ਰ ਸੌ ਗੁਣਾ ਫਲ ਲੈ ਕੇ ਆਵੇ। ਇਹ ਵਚਨ ਇਹਨਾਂ ਨੂੰ ਸੇਮ ਨਾ ਛੱਡਣ ਪਰਮੇਸ਼ਰ। ਤੇਰਾ ਆਤਮਾ ਖੁਦਾਵੰਦ ਮੇਰਾ ਵਿਸ਼ਵਾਸ ਇਹਨਾਂ ਨਾਲ ਗੱਲ ਕਰ ਚੁੱਕਿਆ ਪਰਮੇਸ਼ਰ। ਖੁਦਾਵੰਦ, ਇਹਨਾਂ ਦੀਆਂ ਜ਼ਿੰਦਗੀਆਂ ਸੇਮ ਨਾ ਰਹਿਣਗੀਆਂ ਪਿਤਾ, ਤੇਰਾ ਆਤਮਾ ਇਹਨਾਂ ਨੂੰ ਛੂਏ। ਮੇਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਖੁਦਾਵੰਦ ਤੇਰੀ ਸਾਮਰਥ ਇਹਨਾਂ ਨੂੰ ਟੱਚ ਕਰੇ ਪਰਮੇਸ਼ਰ। ਖੁਦਾਵੰਦ ਯਹੋਵਾ, ਅੱਜ ਤੇਰੇ ਵਚਨ ਤੇ ਮਨਨ ਕਰਨ ਸਕਣ ਔਰ ਤੇਰੀਆਂ ਭਲਾਈਆਂ ਨੂੰ ਦੇਖ ਸਕਣ ਪਿਤਾ। ਅੱਜ ਤੇਰੀਆਂ ਭਲਾਈਆਂ ਦੀਆਂ ਗੱਲਾਂ ਨੂੰ ਪਰਮੇਸ਼ਰ ਇਹ ਜਾਣ ਪਾਉਣ ਪਰਮੇਸ਼ਰ। ਖੁਦਾਵੰਦ, ਤੇਰੇ ਅਚਰਜ ਕੰਮਾਂ ਨੂੰ ਇਹ ਸਮਝ ਪਾਉਣ ਪਰਮੇਸ਼ਰ। ਖੁਦਾਵੰਦ, ਤੇਰੀ ਵਿਲ ਨੂੰ ਪਰਮੇਸ਼ਰ ਇਹ ਜਾਣ ਪਾਉਣ ਪਰਮੇਸ਼ਰ। ਖੁਦਾਵੰਦ ਯਹੋਵਾ ਪਰਮੇਸ਼ਰ। ਸੋ ਸਭ ਜਨ ਗੈਰ ਜ਼ੁਬਾਨ ਚ ਪ੍ਰਾਰਥਨਾ ਕਰਦੇ ਹਾਂ, ਕਿਉਂਕਿ ਵਚਨ ਦੇ ਵਿੱਚ ਲਿਖਿਆ ਜਿੰਨੇ ਗੈਰ ਜ਼ੁਬਾਨ ਚ ਪ੍ਰਾਰਥਨਾ ਕਰਦੇ ਹੋ ਪਰਮੇਸ਼ਰ ਦੇ ਨਾਲ ਭੇਤ ਦੀਆਂ ਗੱਲਾਂ ਨੂੰ ਕਰਦੇ ਹਾਂ ਔਰ ਆਪਣੇ ਨਾਲ ਜੁੜੀ ਇੱਕ ਇੱਕ ਚੀਜ਼ ਦੀ ਉੱਨਤੀ ਕਰਦੇ। ਤੁਸੀਂ ਪਰਮੇਸ਼ਰ ਦੇ ਭੇਤਾਂ ਨੂੰ ਲੈਂਦੇ ਆ, ਉਹ ਸੀਕ੍ਰੇਟਸ ਜੋ ਪਰਮੇਸ਼ਰ ਆਪਣੇ ਬੱਚਿਆਂ ਤੇ ਜ਼ਾਹਿਰ ਕਰਦਾ ਹਾਂ। ਸੋ ਕਹੋ ਕਿ ਪਰਮੇਸ਼ਰ, ਅੱਜ ਤੇਰਾ ਆਤਮਾ ਮੈਨੂੰ ਭਰੇ ਖੁਦਾਵੰਦ, ਮੈਨੂੰ ਗੈਰ ਜ਼ੁਬਾਨ ਦਾ ਵਰਦਾਨ ਦੇ, ਮੈਨੂੰ ਪਵਿੱਤਰ ਆਤਮਾ ਦੀ ਸਾਮਰਥ ਦੇ ਨਾਲ ਭਰਪੂਰ ਕਰ ਦੇ ਪਰਮੇਸ਼ਰ। ਖੁਦਾਵੰਦ, ਅੱਜ ਮੇਰਾ ਜੀਵਨ ਸੇਮ ਨਾ ਰਵੇ ਪਰਮੇਸ਼ਰ। ਅੱਜ ਤੇਰੇ ਉਧਾਰ ਨੂੰ ਮੈਂ ਆਪਣੇ ਆਪਣੇ ਘਰਾਣੇ ਤੇ ਦੇਖਾਂ ਪਰਮੇਸ਼ਰ, ਤੇਰੀ ਦਇਆ ਨੂੰ ਦੇਖਾਂ ਪਰਮੇਸ਼ਰ। ਮੇਰੇ ਟੇਢੇ ਮਾਰਗਾਂ ਨੂੰ ਪਿਤਾ ਅੱਜ ਤੂੰ ਸਿੱਧਾ ਕਰ ਦਵੇਂ ਪਰਮੇਸ਼ਰ। ਸੋ ਮੰਗੋ ਕਿ ਪਵਿੱਤਰ ਆਤਮਾ ਮੇਰੇ ਹੋਠਾਂ ਨੂੰ ਛੂ, ਮੈਨੂੰ ਗੈਰ ਜ਼ੁਬਾਨ ਦੇ ਨਾਲ ਭਰ ਪਰਮੇਸ਼ਰ, ਮੈਨੂੰ ਆਪਣੇ ਦਾਨਾਂ ਤੇ ਵਰਦਾਨਾਂ ਦੇ ਨਾਲ ਭਰਪੂਰ ਕਰ ਦੇ ਪਰਮੇਸ਼ਰ। ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ। ਸੋ ਪਰਮੇਸ਼ਵਰ ਦੇ ਨਾਮ ਦੀ ਉਸਤਤ ਕਰੋ, ਇੱਕ ਇੱਕ ਜਨ ਉਹਦੇ ਨਾਮ ਨੂੰ ਮੁਬਾਰਕ ਆਖੋ। ਖੁਦਾਵੰਦ ਯਹੋਵਾ ਤੈਨੂੰ ਸਯੂਨ ਤੋਂ ਬਰਕਤ ਦੇਵੇਗਾ। ਖੁਦਾਵੰਦ ਯਹੋਵਾ ਪਰਮੇਸ਼ਵਰ ਤੁਹਾਡੀਆਂ ਜ਼ਿੰਦਗੀਆਂ ਨੂੰ ਸੇਮ ਨਾ ਛੱਡੇਗਾ। ਮੇਰੇ ਪਰਮੇਸ਼ਵਰ ਦੀ ਸਾਮਰਥਾ ਨੂੰ ਟੱਚ ਕਰੇ। ਰਾਈਟ now Holi ghost ਦੀ ਫਾਇਰ ਤੁਹਾਡੇ ਜੀਵਨਾਂ ਦੇ ਉੱਤੇ ਆਵੇ। ਪਰਮੇਸ਼ਵਰ ਦਾ ਰੂਹ ਰਾਈਟ now ਤੁਹਾਨੂੰ ਟੱਚ ਕਰੇ, ਟੱਚ ਕਰੇ, ਟੱਚ ਕਰੇ, ਟੱਚ ਕਰੇ। ਤੁਹਾਡਾ ਉਹਦੀ ਹਜ਼ੂਰੀ ਚ ਆਉਣਾ ਪਰਮੇਸ਼ਵਰ ਤੁਹਾਨੂੰ ਸੇਮ ਨਹੀਂ ਛੱਡੇਗਾ, ਕਿਉਂਕਿ ਉਹਦੇ ਵਚਨ ਦੇ ਵਿੱਚ ਲਿਖਿਆ ਉਹਦੇ ਨਾਮ 'ਚ ਕੀਤੀ ਮਿਹਨਤ ਕਦੀ ਵਿਅਰਥ ਨਹੀਂ ਜਾਂਦੀ। ਔਰ ਪਰਮੇਸ਼ਰ, ਮੇਰੀ ਪ੍ਰਾਰਥਨਾ ਜਿੰਨੇ ਜਨ ਤੇਰੀ ਹਜ਼ੂਰੀ ਵਿੱਚ ਬੈਠਿਆ ਪਿਤਾ, ਤੇਰੇ ਹੋਲੀ ਗੋਸਟ ਦੀ ਫਾਇਰ ਇਹਨਾਂ ਨੂੰ ਟੱਚ ਕਰੇ, ਇਹ ਤੇਰੇ ਦਾਨਾਂ ਤੇ ਵਰਦਾਨਾਂ ਦੇ ਨਾਲ ਭਰ ਜਾਣ ਪਰਮੇਸ਼ਰ। ਰਾਈਟ now ਤੇਰੀ ਈਸ਼ਵਰੀ ਬੁੱਧੀ ਇਹਨਾਂ ਦੇ ਜੀਵਨਾਂ ਦੇ ਉੱਤੇ ਕਾਰਿਆ ਕਰੇ ਖੁਦਾਵੰਦ। ਔਰ ਮੇਰੀ ਪ੍ਰਾਰਥਨਾ ਵਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਹਰ ਇੱਕ ਉਹ ਭੈਣ ਜੋ ਆਪਣੇ ਬੱਚੇ ਦੀ ਆਸ ਦੇ ਵਿੱਚ ਆ, ਔਰ ਜਿੰਨਿਆਂ ਦੁਸ਼ਟ ਆਤਮਾ ਨੇ, ਜਾਦੂ ਟੋਣਿਆਂ ਨੇ ਉਹਦੇ ਗਰਭ ਨੂੰ ਬੰਦ ਕੀਤਾ ਪਰਮੇਸ਼ਰ, ਉਹਨਾਂ ਦੇ ਬੱਚੇ ਦੀ ਆਸ਼ੀਸ਼ ਨੂੰ ਚੁਰਾਇਆ ਪਰਮੇਸ਼ਰ, ਮੁਰਦਾ ਗਰਭ ਜੀ ਉੱਠਣ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ, ਪੱਥਰੀਆਂ ਰਸੌਲੀਆਂ ਆਊਟ ਹੋ ਜਾਣ ਔਰ ਖੁਦਾਵੰਦ ਤੇਰੀ ਦਇਆ ਉਸ ਗਰਭ ਦੇ ਉੱਤੇ ਆਵੇ, ਜਿਸ ਤਰ੍ਹਾਂ ਤੂੰ ਹੰਨਾ ਨੂੰ ਬਲੈਸ ਕੀਤਾ ਸੀ ਪਰਮੇਸ਼ਰ। ਅੱਜ ਵੀ ਤੂੰ ਚਿੰਨ੍ਹ ਤੇ ਅਚੰਭੇ ਅਚਰਜ ਕੰਮਾਂ ਨੂੰ ਕਰਨ ਵਾਲਾ ਪਰਮੇਸ਼ਰ ਆ। ਮੇਰੀ ਪ੍ਰਾਰਥਨਾ ਹਰ ਬਾਂਝਪਨ ਇੱਕ ਇੱਕ ਜਨ ਨੂੰ ਛੱਡ ਕੇ ਜਾਵੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਖੁਦਾਵੰਦ ਹਰ ਬਾਂਝਪਨ ਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਜਿੰਨੀਆਂ ਦੁਸ਼ਟ ਆਤਮਾ ਦੇ ਗਰਭ ਦੇ ਫਲ ਨੂੰ ਚੁਰਾ ਰਹੀਆਂ ਪਰਮੇਸ਼ਰ, ਸੁਪਨਿਆਂ ਦੇ ਦੁਆਰਾ, ਜਾਦੂ ਟੋਣਿਆਂ ਦੇ ਦੁਆਰਾ, ਪੱਥਰੀਆਂ ਰਸੌਲੀਆਂ ਦੇ ਦੁਆਰਾ ਪਰਮੇਸ਼ਰ, ਇਹ ਚੀਜ਼ਾਂ ਕੋਈ ਮਾਇਨੇ ਨਹੀਂ ਰੱਖਦੀਆਂ ਪਰਮੇਸ਼ਰ। ਅਗਰ ਤੂੰ ਸੰਗ ਆ, ਅਗਰ ਤੂੰ ਫਰੂਟਫੁਲ ਕਰਨਾ ਚਾਹਵੇ ਤੇ ਪਿਤਾ ਕੌਣ ਹੈ ਜੋ ਸਾਨੂੰ ਅਫੱਲਾ ਰੱਖ ਸਕੇ ਪਰਮੇਸ਼ਰ, ਸਾਡੇ ਫਲ ਨੂੰ ਚੁਰਾ ਸਕੇ? ਕੋਈ ਵੀ ਨਹੀਂ ਖੁਦਾਵੰਦ। ਔਰ ਮੇਰੀ ਪ੍ਰਾਰਥਨਾ, ਮੈਂ ਇਹਨਾਂ ਦੇ ਗਰਭ ਬਲੈਸ ਕਰਦੀ ਹਾਂ ਖੁਦਾਵੰਦ, ਤੇਰੇ ਜੀਵਿਤ ਨਾਮ 'ਚ ਆਪਣੇ ਬੱਚੇ ਦੀ ਆਸ਼ੀਸ਼ ਦੇ ਨਾਲ ਵਾਪਸ ਆਉਣ ਖੁਦਾਵੰਦ। ਯਹੋਵਾ ਪਰਮੇਸ਼ਰ ਇਹ ਵੱਡੀਆਂ ਗਵਾਹੀਆਂ ਦੇ ਨਾਲ ਵਾਪਸ ਆਉਣ ਖੁਦਾਵੰਦ। ਔਰ ਮੇਰੀ ਪ੍ਰਾਰਥਨਾ ਖੁਦਾਵੰਦ, ਹਰ ਇੱਕ ਉਹ ਦੁਸ਼ਟ ਆਤਮਾ ਜੋ ਸੁਪਨਿਆਂ ਦੇ ਦੁਆਰਾ ਇਹਨਾਂ ਦੀਆਂ ਜ਼ਿੰਦਗੀਆਂ ਤੇ ਅਟੈਕ ਕਰ ਰਿਹਾ ਪਰਮੇਸ਼ਰ, ਜੋ ਸੁਪਨਿਆਂ ਦੇ ਦੁਆਰਾ ਪਰਮੇਸ਼ਰ ਖੁਦਾਵੰਦ ਇਹਨਾਂ ਦੀਆਂ ਬਰਕਤਾਂ ਨੂੰ ਚੁਰਾ ਰਿਹਾ, ਇਹਨਾਂ ਦੇ ਆਨੰਦ ਨੂੰ ਸੋਗ ਦੇ ਵਿੱਚ ਬਦਲ ਰਿਹਾ, ਕਲੇਸ਼ ਦੇ ਵਿੱਚ ਇਹਨਾਂ ਦੇ ਪਰਿਵਾਰਾਂ ਨੂੰ ਕਲੇਸ਼ ਨੂੰ ਰਿਲੀਜ਼ ਕਰ ਰਿਹਾ ਪਰਮੇਸ਼ਰ, ਅੱਜ ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਯਹੋਵਾ ਪਰਮੇਸ਼ਰ ਤੇਰੀ ਅੱਗ ਉਤਰੇ, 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 ਅੱਗ ਉਤਰੇ। ਜਿੰਨੀਆਂ ਦੁਸ਼ਟ ਆਤਮਾ ਇਹਨਾਂ ਦੇ ਘਰਾਂ ਦੀ ਬਰਕਤ ਨੂੰ ਚੁਰਾ ਰਹੀਆਂ ਪਰਮੇਸ਼ਰ, ਇਹਨਾਂ ਦੀ ਫੈਮਿਲੀ ਬਰਕਤ ਨੂੰ ਚੁਰਾ ਰਹੀਆਂ ਪਰਮੇਸ਼ਰ, ਇਹਨਾਂ ਦੇ ਆਨੰਦ, ਇਹਨਾਂ ਦੇ ਪੀਸ ਨੂੰ ਚੁਰਾ ਰਹੀਆਂ, ਇਹਨਾਂ ਦੇ ਇਹਨਾਂ ਨੂੰ ਪਿਤਾ ਰੈਸਟ ਔਰ ਪੀਸ ਚੋਂ ਬਾਹਰ ਕੱਢ ਰਹੀਆਂ ਪਰਮੇਸ਼ਰ ਖੁਦਾਵੰਦ, ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ, ਸਾਰੀਆਂ ਡਿਸਟਰੈਕਸ਼ਨਸ ਦੇ ਉੱਤੇ, ਸਭ ਪਾਪ ਦੀਆਂ ਤਾਕਤਾਂ ਦੇ ਉੱਤੇ, ਉਹ ਖੁਦਾਵੰਦ ਸਾਰੇ ਕਲੇਸ਼ ਦੇ ਉੱਤੇ Holy Ghost fire, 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 fire in the mighty name of Jesus. ਔਰ ਖੁਦਾਵੰਦ ਤੂੰ ਜਿਸ ਨੂੰ ਵੀ ਬੁਲਾਇਆ ਆਪਣੀ ਮਹਿਮਾ ਦੇ ਲਈ ਪਿਤਾ, ਆਪਣੀ ਯੋਜਨਾ ਦੇ ਵਿੱਚ ਬੁਲਾਇਆ ਪਰਮੇਸ਼ਰ। ਔਰ ਖੁਦਾਵੰਦ ਸਭ ਜਨ ਮੇਰੇ ਨਾਲ ਇੱਕ ਮਨ ਹੋ ਕੇ ਪ੍ਰਾਰਥਨਾ ਕਰੋ। ਖੁਦਾਵੰਦ ਮੇਰੀ ਪ੍ਰਾਰਥਨਾ ਪਰਮੇਸ਼ਰ, ਜਿੰਨੀਆਂ ਦੁਸ਼ਟ ਆਤਮਾਵਾਂ ਜਿਸ ਯੋਜਨਾ ਦੇ ਨਾਲ ਤੂੰ ਇੱਕ ਇੱਕ ਜਨ ਨੂੰ ਬੁਲਾਇਆ, ਉਸ ਯੋਜਨਾ ਚੋਂ ਇਹਨਾਂ ਨੂੰ ਬਾਹਰ ਕਰ ਰਹੀਆਂ ਪਰਮੇਸ਼ਰ, ਇਹਨਾਂ ਨੂੰ ਡਿਸਟਰੈਕਟ ਕਰ ਰਹੀਆਂ ਪਰਮੇਸ਼ਰ, ਇਹਨਾਂ ਨੂੰ ਪਰਮੇਸ਼ਰ ਗਲਤ ਰਸਤਿਆਂ ਦੀ ਵੱਲ ਲੈ ਕੇ ਜਾਂਦੀਆਂ, ਉਹ ਪੁਲ ਜੋ ਪਾਪ ਦੇ ਇਹਨਾਂ ਦੇ ਨਾਲ ਜੋੜ ਰਹੀਆਂ, ਉਹ ਰਸਤਿਆਂ ਨੂੰ ਜੋ ਪਾਪ ਦੇ ਇਹਨਾਂ ਦੇ ਨਾਲ ਜੋੜ ਰਹੀਆਂ, ਡਿਸਟਰੈਕਸ਼ਨ ਦੇ ਰਸਤਿਆਂ ਨੂੰ ਪਰਮੇਸ਼ਰ ਜੋੜ ਰਹੀਆਂ, ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ, ਉਹ ਸਭ ਪਰਮੇਸ਼ਰ ਡਿਸਟਰੈਕਸ਼ਨ ਦੇ ਉੱਤੇ ਜੋ ਸ਼ੈਤਾਨੀ ਆ ਪਰਮੇਸ਼ਰ, ਇਹਨਾਂ ਨੂੰ ਮੈਂ ਡਿਸਕਨੈਕਟ ਕਰਦੀ ਹਾਂ। ਉਸ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਔਰ ਪਿਤਾ ਤੇਰੇ ਦੂਤ ਇਹਨਾਂ ਨੂੰ ਫਿਰ ਤੋਂ ਖੁਦਾਵੰਦ ਤੇਰੀ ਯੋਜਨਾ ਦੇ ਵਿੱਚ ਲੈ ਆਉਣ। ਰਾਈਟ now ਪਵਿੱਤਰ ਆਤਮਾ ਇਹਨਾਂ ਨੂੰ ਟੱਚ ਕਰ, ਇਹਨਾਂ ਦੀਆਂ ਸੋਚਾਂ, ਇਹਨਾਂ ਦੇ ਨੇਚਰ, ਇਹਨਾਂ ਦੇ ਕੈਰੈਕਟਰ ਚੇਂਜ ਕਰ ਦੇ, ਇਹਨਾਂ ਦੇ ਬੱਚਿਆਂ ਨੂੰ ਚੇਂਜ ਕਰ ਦੇ ਯਿਸੂ ਮਸੀਹ ਦੇ ਨਾਮ ਵਿੱਚ। ਖੁਦਾਵੰਦ, ਇਹ ਫਿਰ ਤੋਂ ਤੇਰੀ ਵਿਲ ਵਿੱਚ ਆ ਜਾਣ, ਤੇਰੀ ਯੋਜਨਾ ਵਿੱਚ ਆ ਜਾਣ ਯਹੋਵਾ ਪਰਮੇਸ਼ਰ। ਸੋ ਸਭ ਜਨ ਕਹੋ ਕਿ ਪਰਮੇਸ਼ਰ, ਮੇਰੇ ਤੇ ਦਇਆ ਕਰੋ, ਮੈਨੂੰ ਆਪਣੀ ਯੋਜਨਾ ਵਿੱਚ ਲੈ ਜਾ ਪਰਮੇਸ਼ਰ, ਕਿਉਂਕਿ ਖੁਦਾਵੰਦ ਨੇ ਇੱਕ ਇੱਕ ਜਨ ਦੇ ਲਈ ਯੋਜਨਾ ਰੱਖੀ। ਕਹੋ ਕਿ ਪਰਮੇਸ਼ਰ, ਉਹ ਯੋਜਨਾ ਨੂੰ ਮੇਰੇ ਉੱਤੇ ਜ਼ਾਹਿਰ ਕਰ ਪਰਮੇਸ਼ਰ। ਜਿੰਨੀਆਂ ਦੁਸ਼ਟ ਆਤਮਾ ਪਰਮੇਸ਼ਰ ਮੈਨੂੰ ਤੇਰੀ ਵਿਲ ਵਿੱਚ ਚੱਲਣ ਤੋਂ ਰੋਕਦੀਆਂ, ਮੈਨੂੰ ਪਾਪ ਦੇ ਵਿੱਚ ਲੈ ਕੇ ਜਾਂਦੀਆਂ, ਉਹ ਗਲਤ ਕੰਮਾਂ ਦੇ ਵਿੱਚ, ਗਲਤ ਲੋਕਾਂ ਦੇ ਵਿੱਚ, ਗਲਤ ਸੰਗਤੀ ਦੇ ਵਿੱਚ ਯਹੋਵਾ ਪਰਮੇਸ਼ਰ, ਉਹ ਗਲਤ ਖਾਣੇ ਦੇ ਵਿੱਚ ਮੈਨੂੰ ਲੈ ਕੇ ਜਾਂਦੀਆਂ, ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ Holy Ghost fire, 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 fire in the mighty name of Jesus. ਔਰ ਕਰੋ ਪ੍ਰਾਰਥਨਾ ਕਿ ਪਰਮੇਸ਼ਰ, ਮੇਰੀ ਬੇਨਤੀ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਖੁਦਾਵੰਦ ਕਿ ਜਿੰਨੀਆਂ ਦੁਸ਼ਟ ਆਤਮਾ ਯਹੋਵਾ ਪਰਮੇਸ਼ਰ ਮੇਰੇ ਫਾਈਨੈਂਸ ਤੇ ਅਟੈਕ ਕਰਦੀਆਂ ਪਰਮੇਸ਼ਰ, ਮੇਰੇ ਫਾਈਨੈਂਸ਼ੀਅਲੀ ਕੰਡੀਸ਼ਨ ਨੂੰ ਵੀਕ ਕਰਦੀਆਂ ਪਿਤਾ, ਉਸਨੇ ਮੇਰੇ ਖੁਦਾਵੰਦ ਕਮਾਈ ਦੀ ਥੈਲੀ ਵਿੱਚ ਛੇਦ ਕੀਤਾ ਪਰਮੇਸ਼ਰ, ਫਜ਼ੂਲੀ ਖਰਚੀ ਨੂੰ ਪਰਮੇਸ਼ਰ ਮੇਰੇ ਵਿੱਚ, ਮੇਰੀ ਫਾਈਨੈਂਸ ਦੇ ਵਿੱਚ ਰਿਲੀਜ਼ ਕੀਤਾ ਪਿਤਾ, ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ। ਉਹ ਖਾਣ ਵਾਲੀਆਂ ਸਭ ਗੰਦੀਆਂ ਆਤਮਾ ਨੂੰ ਡਾਂਟੋ, ਕਮਾਂਡ ਕਰੋ ਕਿ ਮੇਰੇ ਫਾਈਨੈਂਸ ਚੋਂ out, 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 out. ਕਹੋ ਕਿ ਮੇਰੀ ਬਰਕਤ ਮੇਰੇ ਯਹੋਵਾ ਵੱਲੋਂ ਆ। ਉਸਨੇ ਕਿਹਾ, ਮੇਰੇ ਘਰ ਦੇ ਵਿੱਚ ਆਪਣੀਆਂ ਦਸਵੰਧ ਭੇਟਾਂ ਨੂੰ ਲਿਆ ਕੇ ਮੈਨੂੰ ਪਰਤਾ ਕੇ ਦੇਖ, ਮੈਂ ਤੈਨੂੰ ਇੰਨੀਆਂ ਕੁ ਬਰਕਤਾਂ ਦਵਾਂਗਾ ਕਿ ਤੇਰੇ ਰੱਖਣ ਦੀ ਜਗ੍ਹਾ ਨਾ ਹੋਵੇਗੀ। ਕਹੋ ਕਿ ਪਰਮੇਸ਼ਰ, ਮੈਨੂੰ ਇੰਨੀ ਬਰਕਤ ਦੇ ਪਰਮੇਸ਼ਰ ਖੁਦਾਵੰਦ ਕਿ ਮੈਂ ਫੇਥਫੁਲੀ ਤੇਰੇ ਘਰ ਦੇ ਵਿੱਚ ਬੋਵਾਂ। ਖੁਦਾਵੰਦ, ਵਾਚਾ ਬੰਧੋ ਕਿ ਪਰਮੇਸ਼ਰ, ਮੈਂ ਤੇਰੇ ਘਰ ਦੇ ਵਿੱਚ ਆਪਣੇ ਦਸਵੇਂ ਹਿੱਸੇ ਨੂੰ ਲੈ ਕੇ ਆਵਾਂਗਾ, ਸਪੈਸ਼ਲ ਸੀਡਸ ਬੋਵਾਂਗਾ ਪਰਮੇਸ਼ਰ। ਖੁਦਾਵੰਦ, ਮੈਨੂੰ ਬਰਕਤ ਦੇ, ਮੈਨੂੰ ਬਰਕਤ ਦੇ। ਹਰ ਇੱਕ ਅੰਧਕਾਰ ਦੀ ਸ਼ੈਤਾਨੀ ਤਾਕਤ ਨੂੰ ਮੇਰੇ ਫਾਈਨੈਂਸ ਚੋਂ ਆਊਟ ਕਰ ਦੇ ਪਰਮੇਸ਼ਰ, ਔਰ ਜੋ ਮੈਂ ਵਾਚਾ ਬੰਨੀ ਉਹਨੂੰ ਮੈਂ ਪੂਰਾ ਕਰਾਂਗਾ ਪਰਮੇਸ਼ਰ, ਔਰ ਤੇਰੀ ਬਰਕਤ ਦੀ ਗਵਾਹੀ ਮੈਂ ਤੇਰੇ ਲੋਕਾਂ ਦੇ ਵਿੱਚ ਦਵਾਂਗਾ ਪਰਮੇਸ਼ਰ। ਰੇ ਬੋਰੋ ਸ਼ੇਕੇ ਥੇ ਨੇਲੇ ਰੇ ਬੇਰੇ ਸ਼ੇਕੇ ਥੇ ਨੇਲੇ ਰੇ ਬੇਰੇ। ਪ੍ਰਾਰਥਨਾ ਕਰੋ ਆਪਣੇ ਬੱਚਿਆਂ ਦੇ ਲਈ ਜੋ ਟੈਨਸ਼ਨ ਡਿਪਰੈਸ਼ਨ ਦੇ ਵਿੱਚ ਆ। ਪ੍ਰਾਰਥਨਾ ਕਰੋ ਆਪਣੇ ਲੋਕਾਂ ਨੂੰ ਜੋ ਉਹਨਾਂ ਦੇ ਆਪਣੇ ਬੱਚਿਆਂ ਦੇ ਲਈ ਸਪੈਸ਼ਲੀ ਜਿਨ੍ਹਾਂ ਦੇ ਸ਼ੈਤਾਨ ਨੇ, ਇਨਸਾਨ ਨੇ ਕੌਨਫੀਡੈਂਸ ਨੂੰ ਵੀਕ ਕੀਤਾ। ਅੱਜ ਪ੍ਰਾਰਥਨਾ ਕਰੋ ਕਿ ਪਰਮੇਸ਼ਰ, ਤੇਰਾ ਆਤਮਾ ਮੇਰੇ ਬੱਚਿਆਂ ਨੂੰ ਛੂਏ ਖੁਦਾਵੰਦ, ਪਵਿੱਤਰ ਆਤਮਾ ਉਹਨਾਂ 'ਚ ਦਲੇਰੀ ਆਵੇ। ਹਰ ਇੱਕ ਬੁਰੀ ਸੋਚ, ਮਿਸ ਅੰਡਰਸਟੈਂਡਿੰਗ ਪਰਮੇਸ਼ਰ, ਹਰ ਟੈਨਸ਼ਨ ਡਿਪਰੈਸ਼ਨ ਦਾ ਅਟੈਕ ਮੇਰੇ ਬੱਚਿਆਂ ਚੋਂ ਖਤਮ ਕਰ ਦੇ ਪਰਮੇਸ਼ਰ। ਟੱਚ ਕਰੋ ਆਪਣੇ ਬੱਚਿਆਂ ਨੂੰ, ਡਾਂਟੋ, ਦੁਸ਼ਟ ਆਤਮਾ ਨੂੰ ਆਊਟ ਕਰੋ ਕਿ ਪਰਮੇਸ਼ਰ ਮੇਰੇ ਬੱਚਿਆਂ ਨੂੰ ਫ੍ਰੀ ਕਰ ਦੇ ਖੁਦਾਵੰਦ। ਉਹ ਤੇਰੇ ਲਈ ਆ ਪਰਮੇਸ਼ਰ, ਤੂੰ ਮੈਨੂੰ ਦਿੱਤੇ ਆ ਇਨਾਮ ਦੇ ਵਿੱਚ ਪਿਤਾ, ਉਹ ਫਲਦਾਰ ਆ ਪਰਮੇਸ਼ਰ। ਕੋਈ ਦੁਸ਼ਟ ਆਤਮਾ ਉਹਨਾਂ ਦੀ ਲਾਈਫ ਦਾ ਹਿੱਸਾ ਨਹੀਂ ਆ।
ਉਹ ਮਸੀਹ ਵਿੱਚ ਇੱਕ ਨਵੀਂ ਸ੍ਰਿਸ਼ਟੀ ਆ, ਪੁਰਾਣੀਆਂ ਗੱਲਾਂ ਬੀਤ ਗਈਆਂ। ਕੋਈ ਜਨਰੇਸ਼ਨ ਦਾ ਕਰਸ ਮੇਰੇ ਬੱਚਿਆਂ ਨੂੰ ਛੂ ਨਾ ਪਾਵੇਗਾ। ਪਰਮੇਸ਼ਰ, ਮੇਰੇ ਬੱਚਿਆਂ ਤੋਂ ਹਰ ਰੋਗ ਨੂੰ ਦੂਰ ਕਰ ਦੇ, ਬੁਰੀ ਸੰਗਤੀ ਨੂੰ ਦੂਰ ਕਰ ਦੇ, ਦਇਆ ਕਰ ਦੇ, ਦਇਆ ਕਰ ਦੇ, ਦਇਆ ਕਰ ਦੇ ਪਰਮੇਸ਼ਰ। ਮੇਰੀ ਆਉਣ ਵਾਲੀ ਪੀੜ੍ਹੀ ਨੂੰ ਬਲੈਸ ਕਰ ਪਰਮੇਸ਼ਰ। ਮੈਂ ਪ੍ਰਾਰਥਨਾ ਕਰਦੀ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਤੁਹਾਡੇ ਇੱਕ ਇੱਕ ਬੱਚੇ ਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਔਰ ਮੇਰੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਵਰ ਦਾ ਉਧਾਰ ਤੁਹਾਡੇ ਬੱਚਿਆਂ ਤੇ ਆਵੇ, ਉਹਨਾਂ ਦੇ ਨੇਚਰ, ਉਹਨਾਂ ਦੇ ਕੈਰੈਕਟਰ, ਉਹਨਾਂ ਦੀ ਬੁੱਧੀ ਚੇਂਜ ਹੋ ਜਾਵੇ ਪ੍ਰਭੂ ਯਿਸੂ ਮਸੀਹ ਦੇ ਜੀਵਿਤ ਨਾਮ ਵਿੱਚ। ਰੱਬਾਰਾ ਯਾਖਾ ਥਾਨਾ ਲਾਰਾ ਬਾਰਾ ਸ਼ੇਕੇ ਥੇ ਨੇਲੇ ਰੇ ਬੇਰੇ। ਪਰਮੇਸ਼ਵਰ ਤੁਹਾਡੇ ਅੱਛੀਆਂ ਜੌਬਸ ਦੇ ਰਸਤੇ ਖੋਲਣਗੇ, ਅੱਛੇ ਕੰਟਰੈਕਟਸ ਦੇ ਨਾਲ ਤੁਹਾਨੂੰ ਬਲੈਸ ਕਰਨਗੇ, ਅੱਛੀਆਂ ਪਲੇਸ ਦੇ ਨਾਲ ਤੁਹਾਨੂੰ ਬਲੈਸ ਕਰਨਗੇ। ਤੁਸੀਂ ਆਪਣੇ ਆਪ ਨੂੰ ਉੱਚੀਆਂ ਸਥਾਨਾਂ ਤੇ ਦੇਖੋਗੇ। ਪਰਮੇਸ਼ਰ ਤੁਹਾਨੂੰ ਹੈਵਨਲੀ ਫੇਵਰ ਦੇਵੇਗਾ, ਹਾਈਲੀ ਫੇਵਰ ਦੇਵੇਗਾ ਮੇਰਾ ਪਰਮੇਸ਼ਰ। ਔਰ ਤੁਸੀਂ ਆਪਣੀ ਮਾਹੀ ਪਰਮੇਸ਼ਰ ਦੀ ਮਹਿਮਾ ਨੂੰ ਛੁਪਾਉਣਾ ਨਹੀਂ ਹੈ, ਬਲਕਿ ਉਹਦੇ ਘਰ ਦੇ ਵਿੱਚ ਆ ਕੇ ਉਹਦੇ ਨਾਮ ਦੀ ਮਹਿਮਾ ਨੂੰ ਦੇਣਾ ਵਾ। ਕਹੋ ਕਿ ਪਰਮੇਸ਼ਰ, ਤੂੰ ਮੈਨੂੰ ਬਰਕਤ ਦੇ, ਮੈਂ ਤੇਰੀ ਗਵਾਹੀ ਦਵਾਂਗਾ। ਤੂੰ ਮੈਨੂੰ ਬਲੈਸ ਕਰ ਪਿਤਾ, ਮੈਂ ਤੇਰੇ ਨਾਮ ਨੂੰ ਤੇਰੇ ਲੋਕਾਂ ਵਿੱਚ ਉੱਚਾ ਕਰਾਂਗਾ। ਖੁਦਾਵੰਦ, ਕਰੋ ਪ੍ਰਾਰਥਨਾ ਕਿ ਪਰਮੇਸ਼ਰ ਮੈਨੂੰ ਬਰਕਤ ਦੇ, ਮੈਂ ਤੇਰੇ ਨਾਮ ਦੀ ਗਵਾਹੀ ਦਵਾਂਗਾ। ਮੈਂ ਮੈਨੂੰ ਬਲੈਸ ਕਰ, ਮੈਂ ਤੇਰੇ ਲੋਕਾਂ 'ਚ ਤੇਰੇ ਨਾਮ ਦਾ ਪ੍ਰਚਾਰ ਕਰਾਂਗਾ। ਔਰ ਪਰਮੇਸ਼ਰ ਦੀਆਂ ਬਰਕਤਾਂ ਤੁਹਾਡੇ ਜੀਵਨਾਂ 'ਚ ਉਤਰ ਰਹੀਆਂ, ਜਿਸ ਤਰ੍ਹਾਂ ਤੁਸੀਂ ਅੰਗੀਕਾਰ ਕਰ ਰਹੇ ਹੋ। ਰੇ ਬੋਰੋ ਸ਼ੇਕੇ ਥੇ ਨੇਲੇ ਰੇ ਬੇਰੇ ਸ਼ੇਕੇ ਥੇ ਨੇਲੇ ਰੇ ਬੇਰੇ। ਕਹੋ ਕਿ ਪਰਮੇਸ਼ਰ, ਮੇਰੀ ਬਰਕਤ ਸਿਰਫ ਤੇਰੀ ਮਹਿਮਾ ਦੇ ਲਈ ਹੋਵੇ, ਮੇਰੀ ਬਰਕਤ ਬਹੁਤਿਆਂ ਨੂੰ ਬਚਾਉਣ ਦਾ ਕਾਰਨ ਹੋਵੇ, ਮੇਰੀ ਬਰਕਤ ਬਹੁਤਿਆਂ ਦੇ ਲਈ ਹੈਲਪਫੁਲ ਹੋ ਜਾਵੇ ਪਰਮੇਸ਼ਰ, ਮੇਰੀ ਬਰਕਤ ਪਰਮੇਸ਼ਰ ਬਹੁਤਿਆਂ ਨੂੰ ਤੇਰੇ ਕਰੀਬ ਲੈ ਆਵੇ। ਪਰਮੇਸ਼ਰ, ਮੈਨੂੰ ਬਲੈਸ ਕਰ, ਬਲੈਸ ਕਰ, ਬਲੈਸ ਕਰ। ਔਰ ਖੁਦਾਵੰਦ, ਮੇਰੀ ਪ੍ਰਾਰਥਨਾ, ਜਿੰਨੇ ਜਨ ਅੱਜ ਦੀ ਇਸ ਪ੍ਰਾਰਥਨਾ ਨਾਲ ਜੁੜ ਚੁੱਕੇ ਸੀ ਪਿਤਾ, ਇਹ ਹੈਵਨਲੀ ਫੇਵਰ ਪਾ ਚੁੱਕਿਆ ਪਿਤਾ, ਤੇਰਾ ਸਪਰਸ਼ ਇਹਨਾਂ ਤੇ ਆ ਚੁੱਕਿਆ, ਚੰਗੇ ਹੋ ਚੁੱਕਿਆ ਪਿਤਾ। ਇੱਕ ਇੱਕ ਰੋਗੀ ਚੰਗਾ ਹੋ ਚੁੱਕਿਆ ਪਰਮੇਸ਼ਰ, ਇੱਕ ਇੱਕ ਦੁਸ਼ਟ ਆਤਮਾ ਦਾ ਜਕੜਾ ਆਜ਼ਾਦ ਹੋ ਚੁੱਕਿਆ। ਇਹਨਾਂ ਦੇ ਡਾਕੂਮੈਂਟਸ, ਇਹਨਾਂ ਦੀਆਂ ਫਾਈਲਸ ਫੇਵਰ ਪਾ ਚੁੱਕੀਆਂ ਪਰਮੇਸ਼ਰ। ਔਰ ਖੁਦਾਵੰਦ, ਤੇਰਾ ਆਤਮਾ ਇਹਨਾਂ ਨੂੰ ਆਸ਼ੀਸ਼ਿਤ ਕਰ ਚੁੱਕਿਆ ਪਰਮੇਸ਼ਰ। ਇਹਨਾਂ ਦੀਆਂ ਗੱਡੀਆਂ, ਵਾਹੀਕਲਸ ਪਰਮੇਸ਼ਰ, ਇਹਨਾਂ ਦੀਆਂ ਜੌਬਸ, ਇਹਨਾਂ ਦੇ ਘਰਾਂ ਪਰਿਵਾਰਾਂ ਨੂੰ ਮੈਂ ਤੇਰੇ ਲਹੂ 'ਚ ਛਿਪਾਉਂਦੀ ਹਾਂ। ਇਹਨਾਂ ਦਾ ਆਉਣਾ ਜਾਣਾ ਮੁਬਾਰਕ ਹੋਵੇ। ਹਰ ਬੈਡ ਨਿਊਜ਼ ਨੂੰ ਮੈਂ ਕੈਂਸਲ ਕਰਦੀ, ਐਕਸੀਡੈਂਟਲੀ ਡੈਥ ਦੀ ਗੰਦੀ ਆਤਮਾ ਨੂੰ ਮੈਂ ਡਾਂਟਦੀ ਹਾਂ ਪਰਮੇਸ਼ਰ। ਔਰ ਖੁਦਾਵੰਦ ਯਹੋਵਾ, ਜਦ ਵੀ ਅਗਲੀ ਵਾਰ ਇਹ ਤੇਰੀ ਪ੍ਰੈਜ਼ੈਂਸ ਦੇ ਵਿੱਚ ਆਉਣ ਖੁਦਾਵੰਦ, ਆਪਣੀ ਸਪੈਸ਼ਲ ਸੀਡ ਨੂੰ, ਸਮੇਂ ਨੂੰ ਲੈ ਕੇ ਪਿਤਾ, ਇਹ ਤੇਰੀਆਂ ਗਵਾਹੀਆਂ ਦੇ ਨਾਲ ਹੋਣ, ਆਨੰਦਿਤ ਹਿਰਦੇ ਦੇ ਨਾਲ ਤੇਰੀ ਪ੍ਰੈਜ਼ੈਂਸ ਦੇ ਵਿੱਚ ਬੈਠਣ ਪਿਤਾ। ਲਾਰਡ, ਤੇਰੇ ਦੂਤਾਂ ਨੂੰ ਇਹਨਾਂ ਦੇ ਇਰਦ ਗਿਰਦ ਮੰਗਦੀਆਂ, ਤੇਰੇ ਹੱਥਾਂ 'ਚ ਤੇਰੇ ਲੋਕਾਂ ਨੂੰ ਸੌਂਪਦੀਆਂ ਪ੍ਰਭੂ ਯਿਸੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ 'ਚ ਸਭ ਬੋਲੋ ਆਮੀਨ, ਆਮੀਨ।